ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ, ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਪੰਜਾਬੀਆਂ ਦੇ ਲਈ, ਕਿਉਂਕਿ ਹੁਣ Punjab ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ, ਗੜੇਮਾਰੀ ਤੱਕ ਹੋ ਰਹੀ ਹੈ। ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਤਸਵੀਰਾਂ ਕਿ ਗੜੇ ਕਿਸ ਤਰੀਕੇ ਦੇ ਨਾਲ ਪੈ ਰਹੇ ਨੇ। ਤੇਜ਼ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ। Punjab ਦੀਆਂ ਇਹ ਤਸਵੀਰਾਂ ਨੇ, Punjab ਦੇ ਵਿੱਚ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਇਹ ਅਪਡੇਟਸ ਦਿੱਤੀਆਂ ਜਾ ਰਹੀਆਂ ਸੀਗੀਆਂ ਕਿ 18 ਜੂਨ ਤੋਂ ਬਾਅਦ Punjab ਦੇ ਵਿੱਚ ਮੌਸਮ ਆਪਣਾ ਮਿਜਾਜ਼ ਜੋ ਹੈ ਬਦਲ ਸਕਦਾ ਹੈ, ਕਿ 19 ਜੂਨ ਨੂੰ ਦੁਪਹਿਰ ਤੋਂ ਬਾਅਦ ਜੋ ਹੈ ਸ਼ਾਮ ਨੂੰ ਤੇਜ਼ ਹਵਾਵਾਂ ਚੱਲਣਗੀਆਂ, ਮੀਂਹ ਪੈ ਸਕਦਾ ਹੈ। ਤਾਂ ਹੁਣ ਉਹ ਭਵਿੱਖਬਾਣੀ, ਤਾਜ਼ਾ ਭਵਿੱਖਬਾਣੀ ਸੀਗੀ ਜੋ ਸੱਚ ਹੋ ਗਈ ਹੈ। Punjab ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਚੁੱਕਾ ਹੈ, ਗੜੇਮਾਰੀ ਹੋ ਰਹੀ ਹੈ Punjab ਦੇ ਵਿੱਚ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਗੜੇ ਪੈ ਰਹੇ ਨੇ। Punjab ਦੀਆਂ ਇਹ ਤਸਵੀਰਾਂ ਨੇ, ਤਾਜ਼ਾ ਤਸਵੀਰਾਂ ਨੇ। ਹੁਣ ਜੋ ਮਾਹੌਲ ਹੈ ਇਸ ਵੇਲੇ Punjab ਦਾ, ਕੀ ਤਸਵੀਰਾਂ ਸਾਹਮਣੇ ਆਈਆਂ ਨੇ ਗੜੇ ਪੈਂਦਿਆਂ ਦੀਆਂ, ਤਾਂ ਦੱਸ ਦਈਏ ਕਿ ਸਰਹੱਦੀ ਖੇਤਰ ਅਜਨਾਲਾ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਅਜਨਾਲਾ ਦੇ ਵਿੱਚ ਮੌਸਮ ਨੇ ਆਪਣਾ ਮਿਜਾਜ਼ ਬਦਲ ਲਿਆ, ਤੇਜ਼ ਬਾਰਿਸ਼ ਹੋ ਰਹੀ ਹੈ, ਗੜੇਮਾਰੀ ਹੋ ਰਹੀ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਗਈ ਹੈ। ਅਜਨਾਲਾ ਖੇਤਰ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤਾਂ ਪਿਛਲੇ ਕਈ ਦਿਨਾਂ ਤੋਂ ਜੋ ਅੱਤ ਦੀ ਗਰਮੀ ਪੈ ਰਹੀ ਸੀ, ਉਸ ਤੋਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਸੀ। ਤਾਂ ਹੁਣ ਦੱਸ ਦਈਏ ਕਿ ਕਿਸਾਨ ਵੀ ਕਾਫੀ ਜ਼ਿਆਦਾ ਖੁਸ਼ ਹੋ ਗਏ ਨੇ ਇਸ ਇਲਾਕੇ ਦੇ, ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਪਿਆ। ਤਾਂ ਕਿਸਾਨ ਕਾਫੀ ਜ਼ਿਆਦਾ ਪਰੇਸ਼ਾਨ ਸੀਗੇ ਕਿ ਗਰਮੀ ਜੋ ਹੈ ਵੱਧਦੀ ਜਾ ਰਹੀ ਹੈ, ਬਾਰਿਸ਼ ਨਹੀਂ ਹੋ ਰਹੀ ਸੀਗੀ, ਪਰ ਹੁਣ ਮੌਸਮ ਨੇ ਆਪਣਾ ਮਿਜਾਜ਼ ਬਦਲ ਲਿਆ, ਹੁਣ ਮੀਂਹ ਪੈਣਾ ਸ਼ੁਰੂ ਹੋ ਚੁੱਕਾ ਹੈ। ਅੱਜ ਤੋਂ Punjab ਦੇ ਵਿੱਚ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ। ਲਗਾਤਾਰ Punjab ਦੇ ਵਿੱਚ ਗਰਮੀ ਵੱਧਦੀ ਜਾ ਰਹੀ ਸੀ, ਲੋਕ ਪਰੇਸ਼ਾਨ ਸੀ, ਲੂ ਦੇ ਅਲਰਟ ਜਾਰੀ ਹੋਏ ਪਏ ਸੀ, ਪਰ ਹੁਣ Punjab ਦੇ ਵਿੱਚ ਬਾਰਿਸ਼ ਸ਼ੁਰੂ ਹੋ ਗਈ ਹੈ, ਗੜੇ ਪੈ ਰਹੇ ਨੇ ਇਸ ਵੇਲੇ Punjab ਦੇ ਵਿੱਚ। ਤਾਜ਼ਾ ਤਸਵੀਰਾਂ Punjab ਦੇ ਅਜਨਾਲਾ ਦੀਆਂ ਨੇ, ਤਾਜ਼ਾ ਤਸਵੀਰਾਂ ਜਿੱਥੇ ਗੜੇਮਾਰੀ ਹੋ ਰਹੀ ਹੈ। ਤਾਂ ਲੋਕ ਕਹਿ ਰਹੇ ਨੇ ਕਿ Himachal ਵਾਲਾ ਮੌਸਮ ਹੋ ਗਿਆ ਇੱਥੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਤਾਂ ਹੁਣ ਬਾਕੀ ਇਲਾਕਿਆਂ ਦੇ ਵਿੱਚ ਵੀ ਜਲਦੀ ਹੀ ਇਸ ਤਰੀਕੇ ਦੇ ਨਾਲ ਮੌਸਮ ਬਦਲ ਸਕਦਾ ਹੈ। ਹੁਣ ਬਾਕੀ ਇਲਾਕਿਆਂ ਦੇ ਵਿੱਚ ਵੀ ਬਾਰਿਸ਼ ਹੋਏਗੀ, ਮੀਂਹ ਪਏਗਾ, ਕਿਉਂਕਿ ਅੱਜ ਨੂੰ ਲੈ ਕੇ ਯਾਨੀ 19 ਜੂਨ ਨੂੰ ਲੈ ਕੇ ਪਹਿਲਾਂ ਹੀ ਤਾਜ਼ਾ ਭਵਿੱਖਬਾਣੀਆਂ ਕਰ ਦਿੱਤੀਆਂ ਗਈਆਂ ਸੀ। ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀਆਂ ਕੀਤੀਆਂ ਗਈਆਂ ਸੀ ਕਿ ਹੁਣ Punjab ਦੇ ਵਿੱਚ ਸਿਰਫ 1-2 ਦਿਨ ਦੀ ਗਰਮੀ ਬਾਕੀ ਹੈ। Punjab ਦੇ ਵਿੱਚ ਹੁਣ ਮੌਸਮ ਆਪਣਾ ਮਿਜਾਜ਼ ਬਦਲੇਗਾ, ਹੁਣ ਮੀਂਹ ਪਏਗਾ, ਤੇਜ਼ ਹਵਾਵਾਂ ਚੱਲਣਗੀਆਂ। ਤਾਂ ਉਹ ਜੋ ਭਵਿੱਖਬਾਣੀ ਹੈ ਬਿਲਕੁਲ ਸੱਚ ਸਾਬਤ ਹੋਈ ਹੈ। ਹੁਣ ਬਾਰਿਸ਼ ਸ਼ੁਰੂ ਹੋ ਚੁੱਕੀ ਹੈ Punjab ਦੇ ਅਜਨਾਲਾ ਸ਼ਹਿਰ ਦੀਆਂ ਤਸਵੀਰਾਂ ਨੇ। ਬਾਰਿਸ਼ ਦੇ ਨਾਲ ਨਾਲ, ਮੀਂਹ ਦੇ ਨਾਲ ਨਾਲ ਗੜੇਮਾਰੀ ਵੀ ਹੋ ਰਹੀ ਹੈ। ਲੋਕਾਂ ਦੇ ਚਿਹਰੇ ਇਸ ਵੇਲੇ ਖਿੜੇ ਹੋਏ ਨੇ, ਕਿਸਾਨਾਂ ਦੇ ਚਿਹਰੇ ਇਸ ਵੇਲੇ ਖਿੜੇ ਹੋਏ ਨੇ, ਕਿਉਂਕਿ ਕਾਫੀ ਜ਼ਿਆਦਾ ਕਿਸਾਨ ਵੀ ਪਰੇਸ਼ਾਨ ਨਜ਼ਰ ਆ ਰਹੇ ਸੀ, ਕਿਉਂਕਿ ਇੱਕ ਪਾਸੇ ਜਿੱਥੇ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਪਿਆ, ਪਾਣੀ ਨੂੰ ਲੈ ਕੇ ਕਿਸਾਨ ਕਾਫੀ ਜ਼ਿਆਦਾ ਪਰੇਸ਼ਾਨ ਸੀ ਕਿ ਝੋਨਾ ਲਵਾਈ ਨੂੰ ਲੈ ਕੇ ਕਿਸਾਨ ਕਿਨਾਰਾ ਕਰ ਰਹੇ ਸੀ ਇਸ ਵੇਲੇ, ਤਾਂ ਕਿਸਾਨਾਂ ਦੇ ਚਿਹਰੇ ਵੀ ਖਿੜ ਗਏ ਨੇ, ਕਿਉਂਕਿ ਇਸ ਵੇਲੇ ਹੁਣ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। Punjab ਦੇ ਵਿੱਚ ਕਾਫੀ ਜ਼ਿਆਦਾ ਮੌਸਮ ਜੋ ਹੈ ਖੁਸ਼ਗਵਾਰ ਹੋ ਗਿਆ। ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸਿੱਧੀਆਂ ਅਜਨਾਲਾ ਦੀਆਂ ਨੇ ਤਾਜ਼ਾ ਤਸਵੀਰਾਂ, ਲਾਈਵ ਤਸਵੀਰਾਂ ਨੇ Punjab ਦੀਆਂ, ਜਿੱਥੇ ਗੜੇਮਾਰੀ ਹੋ ਰਹੀ ਹੈ। ਇੱਕ ਪਾਸੇ ਜਿੱਥੇ ਲੂ ਲੱਗੀ ਹੋਈ ਸੀ, ਲੋਕ ਪਰੇਸ਼ਾਨ ਸੀਗੇ, ਸਾਹ ਲੈਣਾ ਇਸ ਗਰਮੀ ਦੇ ਵਿੱਚ ਔਖਾ ਹੋਇਆ ਪਿਆ ਸੀ, ਹੁਣ ਉੱਥੇ ਹੀ ਮੌਸਮ ਨੇ ਆਪਣਾ ਰੁਖ ਬਦਲ ਲਿਆ ਤਾਂ ਖੁਸ਼ੀ ਲੋਕਾਂ ਦੇ ਚਿਹਰਿਆਂ ਤੇ ਵੀ ਸਾਫ਼ ਝਲਕ ਰਹੀ ਹੋਵੇਗੀ, ਕਿਉਂਕਿ ਲੋਕਾਂ ਦਾ ਆਪਣੇ ਘਰੋਂ ਬਾਹਰ ਨਿਕਲਣਾ ਤੱਕ ਔਖਾ ਹੋ ਗਿਆ ਸੀ। ਲੋਕਾਂ ਲਈ ਐਡਵਾਈਜ਼ਰੀਆਂ ਵੀ ਲਗਾਤਾਰ ਸਿਹਤ ਵਿਭਾਗ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀਆਂ ਜਾ ਰਹੀਆਂ ਸੀ ਕਿ ਜੇਕਰ ਕੁਝ ਜ਼ਰੂਰੀ ਨਹੀਂ ਹੈਗਾ ਤਾਂ ਘਰੋਂ ਬਾਹਰ ਨਾ ਨਿਕਲੋ, ਕਿਉਂਕਿ ਜੋ ਗਰਮੀ ਹੈ ਇਹ ਗਰਮੀ ਹਾਨੀਕਾਰਕ ਸਾਬਤ ਹੋ ਸਕਦੀ ਹੈ। ਇਸ ਗਰਮੀ ਦੇ ਨਾਲ ਲੋਕ ਜੋ ਨੇ ਕਾਫੀ ਜ਼ਿਆਦਾ ਬਿਮਾਰ ਵੀ ਹੋ ਰਹੇ ਸੀ, ਪਰੇਸ਼ਾਨ ਵੀ ਹੋ ਰਹੇ ਸੀ। ਪਰ ਹੁਣ Punjab ਦੇ ਵਿੱਚ ਭਵਿੱਖਬਾਣੀ ਜੋ ਮੌਸਮ ਵਿਭਾਗ ਦੀ ਹੋਈ ਹੈ ਬਿਲਕੁਲ ਸੱਚ ਸਾਬਤ ਹੋ ਰਹੀ ਹੈ। ਹੁਣ ਮੌਸਮ ਜੋ ਹੈ ਕਾਫੀ ਜ਼ਿਆਦਾ ਖੁਸ਼ਗਵਾਰ ਹੋ ਗਿਆ ਇਸ ਵੇਲੇ Punjab ਦੇ ਵਿੱਚ। Punjab ਦੇ ਅਜਨਾਲਾ ਦੀਆਂ ਇਹ ਤਾਜ਼ਾ ਤਸਵੀਰਾਂ ਨੇ ਜਿਨ੍ਹਾਂ ਦੇ ਵਿੱਚ ਗੜੇ ਪੈਂਦੇ ਹੋਏ ਦੇਖੇ ਜਾ ਰਹੇ ਨੇ। ਇਸ ਵੇਲੇ ਤੇਜ਼ ਹਨੇਰੀ ਚੱਲ ਰਹੀ ਹੈ, ਉੱਥੇ ਬਾਰਿਸ਼ ਜੋ ਹੈ ਭਾਰੀ ਮਾਤਰਾ ਦੇ ਵਿੱਚ ਹੋ ਰਹੀ ਹੈ, ਉੱਥੇ ਤਾਂ ਗੜੇ ਪੈ ਰਹੇ ਨੇ। ਲੋਕ ਜੋ ਨੇ ਹੱਥਾਂ ਦੇ ਵਿੱਚ ਗੜੇ ਫੜ ਕੇ ਤਸਵੀਰਾਂ ਵੀ ਖਿਚਾ ਰਹੇ ਨੇ। ਤਾਂ ਕਾਫੀ ਜ਼ਿਆਦਾ ਖੁਸ਼ਗਵਾਰ ਮੌਸਮ ਹੈ, ਖੁਸ਼ੀ ਭਰਿਆ ਮੌਸਮ ਕਹਿ ਸਕਦੇ ਹਾਂ ਇਸ ਵੇਲੇ ਉੱਥੇ ਬਣਿਆ ਹੋਇਆ ਹੈ। ਤਾਂ ਲੋਕਾਂ ਦੇ ਚਿਹਰੇ ਵੀ ਖਿੜ ਗਏ ਨੇ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤਸਵੀਰਾਂ ਜੋ ਨੇ ਇਸ ਵੇਲੇ ਅਜਨਾਲਾ ਦੀਆਂ ਨੇ, Punjab ਦੇ ਅਜਨਾਲਾ ਦੀਆਂ ਨੇ, ਜਿੱਥੇ ਇਸ ਵੇਲੇ ਮੌਸਮ ਨੇ ਆਪਣਾ ਰੁਖ ਬਦਲ ਲਿਆ। Punjab ਦੇ ਵਿੱਚ ਮੀਂਹ ਦੇ ਨਾਲ ਗੜੇ ਪੈ ਰਹੇ ਨੇ, Himachal ਵਾਲਾ ਮੌਸਮ ਹੋਇਆ ਪਿਆ। ਸੋ ਦੱਸ ਦਈਏ ਕਿ ਹੁਣ ਬਾਕੀ ਸ਼ਹਿਰਾਂ ਦੇ ਵਿੱਚ ਵੀ ਜਲਦ ਹੀ ਬਾਰਿਸ਼ ਹੋਣ ਵਾਲੀ ਹੈ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜੋ ਹੈ ਅਲਰਟ ਜਾਰੀ ਕਰ ਦਿੱਤਾ ਗਿਆ ਸੀ। ਤਾਂ ਮੌਸਮ ਵਿਭਾਗ ਦੇ ਵੱਲੋਂ ਇਹ ਜੋ ਅਲਰਟ ਜਾਰੀ ਕੀਤਾ ਗਿਆ ਉਸ ਦੇ ਵਿੱਚ ਸਾਫ਼ ਜੋ ਹੈ ਅਲਰਟ, ਜੋ ਭਵਿੱਖਬਾਣੀ ਹੋਈ ਹੈ ਉਹ ਸੱਚ ਸਾਬਤ ਹੋ ਗਈ ਹੈ। ਜੋ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਅੱਜ ਸ਼ਾਮ ਤੋਂ ਮੌਸਮ ਆਪਣਾ ਮਿਜਾਜ਼ ਬਦਲੇਗਾ, ਗਰਮੀ ਜੋ ਹੈ ਉਸ ਤੋਂ ਲੋਕਾਂ ਨੂੰ ਰਾਹਤ ਮਿਲੇਗੀ। ਤਾਂ ਇਸ ਵੇਲੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਚੁੱਕੀ ਹੈ, ਗੜੇ ਪੈ ਰਹੇ ਨੇ, ਮੀਂਹ ਪੈ ਰਿਹਾ, ਤਾਂ ਲੋਕ ਕਾਫੀ ਜ਼ਿਆਦਾ ਇਸ ਵੇਲੇ ਠੰਡਕ ਵੀ ਮਹਿਸੂਸ ਕਰ ਰਹੇ ਨੇ, ਕਿਉਂਕਿ ਲੂ ਕਰਕੇ ਲੋਕ ਘਰਾਂ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਏ ਸੀ। ਤਾਂ ਇਸ ਵੇਲੇ ਲੋਕ ਜੋ ਨੇ Punjab ਦੇ ਵਿੱਚ, ਕਹਿ ਸਕਦੇ Punjab ਦੇ ਲੋਕਾਂ ਲਈ, ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ ਕਹਿ ਸਕਦੇ ਆ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿਚਾਲੇ ਅੱਤ ਦੀ ਗਰਮੀ ਪੈ ਰਹੀ ਸੀ ਤਾਂ ਪਾਣੀ ਨੂੰ ਲੈ ਕੇ ਸਮੱਸਿਆ ਖੜੀ ਹੋ ਸਕਦੀ ਸੀ ਕਿਸਾਨਾਂ ਦੇ ਲਈ। ਤਾਂ ਹੁਣ ਕਿਸਾਨਾਂ ਦੇ ਲਈ ਵੀ ਵੱਡੀ ਰਾਹਤ ਦੀ ਖਬਰ ਹੈ, ਤਾਂ Punjab ਦੇ ਲੋਕਾਂ ਨੂੰ।